ਅੱਜ ਆਪਾਂ ਗੱਲ ਕਰਾਂਗੇ ਸੰਤੋਖ ਸਿੰਘ ਧੀਰ ਦੀ ਲਿਖੀ ਹੋਈ ਕਹਾਣੀ ਮਾਮਲਾ ਬਾਰੇ। ਮਾਮਲਾ ਮਤਲਬ ਕਿ ਪੈਸਾ ਧੇਲਾ। ਜੈਮਲ ਸਿੰਘ ਸਵੇਰੇ ਸਵੇਰੇ ਦਲੀਪੇ ਦੇ ਘਰ ਆਇਆ। ਦਲੀਪਾ ਆਪਣੀ ਘਰਵਾਲੀ ਪਾਸ ਬੈਠਾ ਅੱਗ ਸੇਕ ਰਿਹਾ ਸੀ। ਜੈਮਲ ਸਿੰਘ ਨੇ ਦਲੀਪੇ ਤੋਂ ਚਰੀ, ਯਾਨੀ ਕਿ ਹਰੇ ਤੇ ਪੈਸਿਆਂ ਦੀ ਮੰਗ ਕੀਤੀ। ਹਰਾ ਚਾਰਾ ਜੋ ਪਸ਼ੂਆਂ ਪਸ਼ੂਆਂ ਨੂੰ ਪਾਇਆ ਜਾਂਦਾ। ਦਲੀਪੇ ਨੇ ਤਰਲੇ ਨਾਲ ਚਾਰ ਪੰਜ ਦਿਨ ਦਾ ਸਮਾਂ ਮੰਗਿਆ ਅਤੇ ਪੈਸੇ ਘਰ ਪਹੁੰਚਾਉਣ ਲਈ ਆਖਿਆ। ਜੈਮਲ ਸਿੰਘ ਨੇ ਢਾਲ ਦੇ ਪੈਸਿਆਂ ਦੀ ਦੀ ਮੰਗ ਕੀਤੀ। ਦਲੀਪੇ ਨੇ ਕੁਝ ਕੁਝ ਨਹੀਂ ਕਿਹਾ। ਜੈਮਲ ਸਿੰਘ ਉਸ ਵੱਲ ਬਿਨਾਂ ਵੇਖੇ ਹੀ ਚਲਾ ਗਿਆ। ਦਲੀਪਾ ਜੈਮਲ ਸਿੰਘ ਨੂੰ ਤੋਰ ਕੇ ਵਾਪਸ ਆ ਗਿਆ। ਉਸ ਨੇ ਆਪਣੀ ਕੁੜੀ ਨੂੰ ਗੁੱਸੇ ਭਰੀ ਨਜ਼ਰ ਨਾਲ ਵੇਖਿਆ, ਕਿਉਂਕਿ ਉਹ ਘਿਓ ਨਾਲ ਚੋਪੜ ਕੇ ਰੋਟੀ ਮੰਗ ਰਹੀ ਸੀ। ਦਲੀਪੇ ਪਾਸ ਦੋ ਗਊਆਂ ਸਨ। ਉਹ ਆਪਣੇ ਦਰਜੀ ਦੇ ਕੰਮ ਦੀ ਕਮਾਈ ਵਿੱਚੋਂ ਉਹਨਾਂ ਲਈ ਘਾਹ ਕੱਖ ਨਹੀਂ ਸੀ ਖਰੀਦ ਸਕਦਾ। ਉਸ ਦੀ ਪਤਨੀ ਕਰਤਾਰੋ ਗਊਆਂ ਲਈ ਘਾਹ ਖੋਤ ਲਿਆਉਂਦੀ, ਪਰ ਉਸ ਘਾਹ ਨਾਲ ਗਊਆਂ ਦਾ ਗੁਜ਼ਾਰਾ ਨਹੀਂ ਸੀ ਹੁੰਦਾ। ਇਸੇ ਲਈ ਦਲੀਪੇ ਨੇ ਇਸੇ ਲਈ ਦਲੀਪੇ ਦੇ ਮਨ ਵਿੱਚ ਕਦੇ-ਕਦੇ ਇਹ ਖਿਆਲ ਆਉਂਦਾ ਸੀ ਕਿ ਗਊਆਂ ਨੂੰ ਭੁੱਖੀਆਂ ਮਾਰਨ ਨਾਲੋਂ ਤਾਂ ਵੇਚ ਦੇਣਾ ਹੀ ਚੰਗਾ ਹੈ। ਪਰ ਫਿਰ ਉਸਦੇ ਮਨ ਵਿੱਚ ਗਊਆਂ ਦੇ ਦੁੱਧ ਦੇ ਦੁੱਧ ਤੇ ਘਿਓ ਬਾਰੇ ਖਿਆਲ ਆਉਂਦਾ ਹੈ ਅਤੇ ਉਹ ਗਊਆਂ ਨੂੰ ਵੇਚਣ ਦਾ ਖਿਆਲ ਆਪਣੇ ਦਿਮਾਗ ਵਿੱਚੋਂ ਕੱਢ ਦਿੰਦਾ ਹੈ। ਦਲੀਪੇ ਨੇ ਜੈਮਲ ਸਿੰਘ ਤੋਂ ਚੁਕੌਤੇ ਤੇ ਜ਼ਮੀਨ ਲੈ ਕੇ ਚਰੀ ਬੀਜੀ ਸੀ। ਜਾਣੀ ਚੁਕੌਤਾ ਮਤਲਬ ਠੇਕਾ ਕਹਿ ਲਓ ਜਾਂ ਜਿਹੜੇ ਮਹੀਨਾਵਾਰ ਪੈਸੇ ਦਿੰਦੇ ਆ ਉਹ। ਜ਼ਮੀਨ ਦੇ ਸੌ ਰੁਪਈਏ ਲੋਹੜੀ ਉੱਤੇ ਦੇਣ ਦਾ ਇਕਰਾਰ ਕੀਤਾ। ਦਲੀਪੇ ਨੇ ਖੇਤ ਵਿੱਚ ਬਹੁਤ ਚਰੀ ਹੋਈ ਦਲੀਪੇ ਦੇ ਖੇਤ ਵਿੱਚ ਬਹੁਤ ਚਰੀ ਹੋਈ। ਉਹ ਚਰੀ ਦੀਆਂ ਪੂਲੀਆਂ ਘਰ ਲੈ ਆਏ। ਇਸ ਪਿੱਛੋਂ ਕਰਤਾਰੋ ਦੇ ਕੁੜੀ ਹੋਈ ਅਤੇ ਦਲੀਪੇ ਨੂੰ ਬੁਖਾਰ ਨੇ ਆ ਘੇਰਿਆ। ਉਹਨਾਂ ਦਾ ਬਹੁਤ ਖਰਚ ਹੋਇਆ। ਦਲੀਪਾ ਚਰੀ ਵਾਲੇ ਸੌ ਰੁਪਏ ਘਰ ਦੀ ਤੰਗੀ ਕਾਰਨ ਨਾ ਦੇ ਸਕਿਆ। ਜਦੋਂ ਜੈਮਲ ਸਿੰਘ ਪੈਸੇ ਲੈਣ ਲਈ ਕਾਹਲਾ ਪੈ ਗਿਆ ਤਾਂ ਦਲੀਪੇ ਨੇ ਆਪਣੀ ਗਾਂ ਪੰਜਾਹ ਰੁਪਏ ਵਿੱਚ ਵੇਚ ਕੇ ਜੈਮਲ ਸਿੰਘ ਨੂੰ ਪੰਜਾਹ ਰੁਪਏ ਦੇ ਦਿੱਤੇ ਅਤੇ ਬਾਕੀ ਪੰਜਾਹ ਰੁਪਏ ਇੱਕ ਮਹੀਨੇ ਵਿੱਚ ਦੇਣ ਦਾ ਵਾਅਦਾ ਕੀਤਾ।
ਗਾਂ ਵੇਚਣ ਤੋਂ ਬਾਅਦ ਉਸਦੀ ਦੂਜੀ ਗਾਂ ਨੇ ਵੱਛੇ ਨੂੰ ਜਨਮ ਦਿੱਤਾ। ਚਿੱਟੇ ਰੰਗ ਦਾ ਵੱਛਾ ਵਿਹੜੇ ਵਿੱਚ ਟਪੂਸੀਆਂ ਮਾਰਦਾ ਘੁੰਮ ਰਿਹਾ ਸੀ। ਕਰਤਾਰੋ ਉਸਨੂੰ ਵੇਖ-ਵੇਖ ਕੇ ਫੁੱਲੀ ਨਹੀਂ ਸੀ ਸਮਾਉਂਦੀ। ਦਲੀਪਾ ਜੈਮਲ ਸਿੰਘ ਨੂੰ ਪੈਸੇ ਦੇਣ ਕਾਰਨ ਬਹੁਤ ਪਰੇਸ਼ਾਨ ਰਹਿੰਦਾ ਸੀ। ਕਰਤਾਰੋ ਉਸਨੂੰ ਹੌਸਲਾ ਦਿੰਦੀ, ਪਰ ਉਹ ਉਸਦੇ ਹੌਸਲੇ ਭਰੀਆਂ ਗੱਲਾਂ ਸੁਣ ਕੇ ਵੀ ਫਿਕਰਮੰਦ ਹੀ ਰਹਿੰਦਾ ਹੈ। ਅੱਜ ਪੂਰਾ ਸਵਾ ਮਹੀਨਾ ਬੀਤ ਚੁੱਕਾ ਸੀ, ਪਰ ਜੈਮਲ ਸਿੰਘ ਦੇ ਪੈਸਿਆਂ ਦਾ ਕੋਈ ਪ੍ਰਬੰਧ ਨਹੀਂ ਸੀ ਹੋਇਆ। ਇਸੇ ਲਈ ਜੈਮਲ ਸਿੰਘ ਨੇ ਜੈਮਲ ਸਿੰਘ ਉਸਦੇ ਘਰ ਆ ਗਿਆ ਸੀ। ਤਰਲੇ ਮਿੰਨਤਾਂ ਨਾਲ ਲਏ ਚਾਰ ਪੰਜ ਦਿਨ ਵੀ ਲੰਘ ਗਏ। ਇੱਕ ਦਿਨ ਜੈਮਲ ਸਿੰਘ ਨੇ ਦਲੀਪੇ ਨੂੰ ਖੂਹ ਦੇ ਨੇੜੇ ਘੇਰ ਲਿਆ ਅਤੇ ਆਪਣੇ ਪੈਸਿਆਂ ਦੀ ਮੰਗ ਕੀਤੀ ਅਤੇ ਬੁਰਾ ਭਲਾ ਆਖਿਆ। ਦਲੀਪਾ ਨੀਵੀਂ ਪਾ ਕੇ ਸਭ ਕੁਝ ਸੁਣਦਾ ਰਿਹਾ। ਦਲੀਪੇ ਨੇ ਦੋ ਦਿਨ ਦੀ ਮੋਹਲਤ ਹੋਰ ਮੰਗੀ ਅਤੇ ਆਖਿਆ ਕਿ ਜੇਕਰ ਮੈਂ ਦੋ ਦਿਨ ਵਿੱਚ ਪੈਸੇ ਨਾ ਦਿੱਤੇ ਤਾਂ ਬੇਸ਼ੱਕ ਮੇਰੀ ਗਾਂ ਲੈ ਜਾਵੀਂ। ਗਾਂ ਦਾ ਨਾਂ ਸੁਣ ਕੇ ਜੈਮਲ ਸਿੰਘ ਖੁਸ਼ ਹੋ ਗਿਆ। ਚਾਰ ਦਿਨ ਬਾਅਦ ਜੈਮਲ ਸਿੰਘ ਦਲੀਪੇ ਦੇ ਘਰ ਗਾਂ ਲੈਣ ਲੈਣ ਲਈ ਆ ਗਿਆ। ਗਾਂ ਦਾ ਰੱਸਾ ਖੋਲ੍ਹ ਕੇ ਆਪਣੇ ਘਰ ਵੱਲ ਲਿਜਾਣ ਲੱਗਾ ਤਾਂ ਗਾਂ ਅੜੀ ਰਹੀ। ਵਰਿਆਮ ਜੱਟ ਨੇ ਜੈਮਲ ਸਿੰਘ ਨੂੰ ਆਖਿਆ ਕਿ ਉਹ ਵੱਛੇ ਨੂੰ ਗੋਦੀ ਚੁੱਕ ਲਵੇ, ਫਿਰ ਗਾਂ ਆਪੇ ਹੀ ਆ ਜਾਵੇਗੀ। ਜੈਮਲ ਸਿੰਘ ਨੇ ਇਸੇ ਤਰ੍ਹਾਂ ਕੀਤਾ। ਵੱਛੇ ਨੂੰ ਜਾਂਦਾ ਜਾਂਦਾ ਵੇਖ ਨਿੱਕੀ ਮਾਸੂਮ ਜੀਤੋ ਦਾ ਦਿਲ ਚੀਰਿਆ ਗਿਆ। ਜੈਮਲ ਸਿੰਘ ਗਾਂ ਨੂੰ ਲੈ ਗਿਆ। ਤੀਜੇ ਦਿਨ ਉਹੀ ਗਾਂ ਨੰਦੂ ਮੱਲ ਸ਼ਾਹੂਕਾਰ ਦੇ ਕਿੱਲੇ ਨਾਲ ਬੱਝੀ ਹੋਈ ਸੀ।